ਅੱਜ ਇੱਕ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਵਿਸ਼ੇਸ਼ ਸ਼ਾਖਾ ਨੇ ਅੱਜ ਸਥਾਨਕ ਹਰਦੋ ਛੰਨੀਆਂ ਰੋਡ ਤੇ ਸਥਿਤ ਫਰੈਂਡ ਰੈਸਟੋਰੈਂਟ ਤੇ ਛਾਪਾ ਮਾਰਿਆ। ਪੁਲਿਸ ਟੀਮ ਦੀ ਅਗਵਾਈ ਡੀਐਸਪੀ ਸਿਟੀ ਮਨਮੋਹਨ ਸਿੰਘ, ਵਿਸ਼ੇਸ਼ ਸ਼ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਕਰ ਰਹੇ ਸਨ। ਡੀਐਸਪੀ ਮਨਮੋਹਨ ਸਿੰਘ ਨੇ ਮੌਕੇ ਤੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਹਰਦੋ ਛੰਨੀਆਂ ਰੋਡ ਤੇ ਬਾਈਪਾਸ ਨੇੜੇ ਸਥਿਤ ਰੈਸਟੋਰੈਂਟ ਵਿੱਚ ਮੁੰਡੇ ਅਤੇ ਕੁੜੀਆਂ ਅਕਸਰ ਆਉਂਦੇ ਜਾਂਦੇ ਰਹਿੰਦੇ ਹਨ ਅਤੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ ਨੂੰ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਹੈ। ਇਸ ਮਾਮਲੇ ਸੰਬੰਧੀ ਕਈ ਸ਼ਿਕਾਇਤਾਂ ਮਿਲੀਆਂ ਸਨ। ਉਹਨਾਂ ਕਿਹਾ ਕਿ ਇਸ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਤੇ ਕਮਰਿਆਂ ਵਿੱਚ ਚਾਰ ਮੁੰਡੇ ਅਤੇ ਚਾਰ ਕੁੜੀਆਂ ਇਤਰਾਜ਼ਯੋਗ ਹਾਲਤ ਵਿੱਚ ਪਾਈਆਂ ਗਈਆਂ। ਉਹਨਾਂ ਮੁੰਡਿਆਂ ਤੇ ਕੁੜੀਆਂ ਦੇ ਨਾਮ ਦੱਸਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਪੁਲਿਸ ਪੂਰੀ ਜਾਂਚ ਕਰ ਰਹੀ ਹੈ।
ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ ਹਾਂ।
ਤੇ ਕਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ, ਅੱਜ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅੱਜ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਰਾਉਂਡ ਅਪ ਕੀਤਾ।
ਲੰਬੇ ਸਮੇਂ ਤੋਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ। ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ।
ਬਿਲਕੁਲ ਕੀਤੀ ਜਾਵੇਗੀ।
ਕੀ ਨਾਂ ਹੋਟਲ ਦਾ ਸਰ?
ਸਰ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ?
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤਾਂ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ ਤੇ ਬੇਸਿਕਲੀ ਘਰ ਹੀ ਹੈ, ਘਰ ਨੂੰ ਥੋੜਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੋ ਗੱਲ ਚਾਹੀਦੀ।
ਹਾਂ, ਸਾਰੇ ਤਰਾਜੂ ਗੱਲ।
ਠੀਕ ਹੈ ਜੀ।